ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਜੀ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਹਾਂ। ਗਰਮੀ ਬਹੁਤ ਜ਼ਿਆਦਾ ਸੀ, ਇਸ ਕਰਕੇ ਕੋਈ ਵੀਡੀਓ ਨਹੀਂ ਪਾਈ ਆਪਾਂ ਨੇ, ਕਿਉਂਕਿ ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਆਹ ਪੰਜੀਰੀ ਨੂੰ ਵੀ ਤੁਹਾਡੇ ਅੰਕਲ ਨੂੰ ਕਹਿੰਦਿਆਂ ਨੂੰ ਘੱਟੋ ਘੱਟ ਦਸ ਦਿਨ ਹੋ ਗਏ, ਖਤਮ ਹੋ ਗਈ ਸੀ, ਕਿਉਂਕਿ ਉਹਨਾਂ ਨੂੰ ਆਦਤ ਆ ਸਵੇਰੇ ਚਾਹ ਨਾਲ ਦੋ ਚਮਚ ਜ਼ਰੂਰ ਖਾਂਦੇ ਨੇ ਉਹ, ਤੇ ਕਹਿੰਦੇ ਮੈਂ ਰਸ ਖਾ ਕੇ ਅੱਕ ਗਿਆ। ਪੰਜੀਰੀ ਖਾਂਦਿਆਂ ਨੂੰ ਪੂਰੀ ਸਰਦੀ ਨਿਕਲ ਗਈ, ਗਰਮੀ ਨਿਕਲ ਗਈ, ਉਹ ਖਾ ਕੇ ਨਹੀਂ ਅੱਕੇ ਹੈਗੇ। ਕਹਿੰਦੇ ਮੈਂ ਰਸ ਖਾ ਕੇ ਅੱਕ ਗਿਆ। ਚਲੋ ਮੈਂ ਸੋਚਿਆ ਅੱਜ ਬਾਹਰ ਚੁੱਲ੍ਹੇ ਤੇ ਬੈਠ ਕੇ ਬਣਾ ਦਿੰਦੇ ਆ, ਥੋੜ੍ਹੀ ਹਵਾ ਵੀ ਚੱਲ ਰਹੀ ਆ। ਕਾਫੀ ਜਗ੍ਹਾ ਤੇ ਮੀਂਹ ਪੈ ਗਿਆ, ਪਰ ਆਪਣੇ ਮੀਂਹ ਨਹੀਂ ਪਿਆ ਹੈਗਾ। ਤੇ ਜਿਹਦੇ ਲਈ ਆਪਾਂ ਤੁਹਾਨੂੰ ਸਮਾਨ ਦਿਖਾ ਦਿੰਦੇ ਆ। ਨਾਰਮਲ ਜਿਹਾ ਸਮਾਨ ਲਿਆ, ਕਿਉਂਕਿ ਜ਼ਿਆਦਾ ਗਰਮ ਚੀਜ਼ਾਂ ਨਹੀਂ ਪਾਉਣੀਆਂ ਹੈਗੀਆਂ, ਕਿਉਂਕਿ ਗਰਮੀ ਵੈਸੇ ਹੀ ਬਹੁਤ ਆ। ਜਿਹਦੇ ਲਈ ਆਪਾਂ ਨੇ ਲਿਆ ਦੇਸੀ ਘਿਓ, ਜੋ ਕਿ ਆਪਾਂ ਨੇ ਘਰੇ ਬਣਾਇਆ ਹੈ, ਤੇ ਆਹ ਆਪਾਂ ਜਿਹੜਾ ਉੱਥੋਂ ਲੈ ਕੇ ਆਏ ਸੀਗੇ ਗਾਵਾਂ ਦਾ ਘਿਓ, ਥੋੜ੍ਹਾ ਜਿਹਾ ਇਹ ਮਿਕਸ ਕਰਾਂਗੇ। ਆਟਾ ਲਿਆ ਥੋੜ੍ਹਾ ਜਿਹਾ ਆਪਾਂ ਨੇ, ਤੇ ਤਿੰਨ ਪਾ ਲਏ ਨੇ ਆਪਾਂ ਨੇ ਭੁੱਜੇ ਹੋਏ ਚਣੇ, ਇਹਨਾਂ ਨੂੰ ਛਿਲਕੇ ਸਮੇਤ ਹੀ ਗ੍ਰਾਈਂਡ ਕਰ ਲਿਆ। ਤੇ ਆਹ ਨੇ ਫੁੱਲ ਮਖਾਣੇ, ਬਦਾਮ, ਕਾਜੂ, ਚਾਰੇ ਪ੍ਰਕਾਰ ਦੇ ਮਗਜ। ਵੈਸੇ ਗੂੰਦ ਵੀ ਪਈ ਸੀ, ਮੈਂ ਕਿਹਾ ਛੱਡੋ ਪਰੇ ਕੀ ਪਾਉਣੇ ਆ। ਆਪਾਂ ਨੇ ਸੌਂਫ ਲਈ ਆ, ਗ੍ਰਾਈਂਡ ਕਰਕੇ ਲੈ ਲਈ। ਇਹ ਹੈਗੀ ਆ ਖਸਖਸ, ਥੋੜ੍ਹੀ ਜਿਹੀ ਪਾਵਾਂਗੇ। ਇਹ ਨੇ ਦਾਖਾਂ, ਕਿਸ਼ਮਿਸ਼। ਇਹ ਆਪਾਂ ਨੇ ਲਈ ਆ ਧਾਗੇ ਵਾਲੀ ਮਿਸ਼ਰੀ ਗ੍ਰਾਈਂਡ ਕਰਕੇ, ਤੇ ਇਹ ਲਈ ਆ ਸ਼ੱਕਰ। ਬਾਹਰ ਇਸ ਕਰਕੇ ਵੀਡੀਓ ਨਹੀਂ ਬਣਾਉਂਦੇ ਆ, ਮੈਡਮਾਂ ਜਦੇ ਆ ਕੇ ਉੱਤੇ ਬਹਿ ਜਾਂਦੀਆਂ ਨੇ ਤੇ ਫਿਰ ਔਖਾ ਲੱਗਦਾ ਬਹੁਤ ਜ਼ਿਆਦਾ। ਤੇ ਚੁੱਲ੍ਹੇ ਦੇ ਵਿੱਚ ਅੱਗ ਆਪਣੀ ਬਲ ਰਹੀ ਹੈ, ਤੇ ਹੁਣ ਆਪਾਂ ਕਰਦੇ ਹਾਂ ਸਾਰਾ ਕੁਝ ਭੁੰਨਣਾ ਸਟਾਰਟ। ਤੇ ਵੀ ਹੁਣ ਆਪਾਂ ਜਿਹੜਾ ਸਮਾਨ ਆ ਉਹ ਭੁੰਨਣਾ, ਉਹਦੇ ਲਈ ਆਪਾਂ ਪਹਿਲਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ। ਜਦੋਂ ਤੱਕ ਘਿਓ ਗਰਮ ਹੋ ਜਾਵੇ ਫਿਰ ਆਪਾਂ ਭੁੰਨਾਂਗੇ ਸਮਾਨ। ਤੇ ਸਭ ਤੋਂ ਪਹਿਲਾਂ ਜੀ ਆਪਾਂ ਬਦਾਮ ਭੁੰਨ ਲੈਂਦੇ ਹਾਂ। ਚਾਹੇ ਤੁਸੀਂ ਇਹਨਾਂ ਨੂੰ ਪਹਿਲਾਂ ਗ੍ਰਾਈਂਡ ਕਰਕੇ ਫਿਰ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਉਹਦੇ ਵਿੱਚ ਭੁੰਨ ਲਓ ਆਟੇ ਤੋਂ ਪਹਿਲਾਂ, ਪਰ ਵੈਸੇ ਇੱਦਾਂ ਠੀਕ ਰਹਿੰਦਾ, ਇਕੱਲੀ ਇਕੱਲੀ ਚੀਜ਼ ਭੁੰਨ ਕੇ ਗ੍ਰਾਈਂਡ ਕਰਕੇ ਵਿੱਚ ਸਿੱਟ ਦਿਓ ਆਟੇ ਦੇ। ਰੰਗ ਦੇਖ ਕਿੰਨਾ ਉਤਰ ਜਾਂਦਾ ਇਹਨਾਂ ਦਾ। ਬਦਾਮਾਂ ਨੂੰ ਵੀ ਪੇਂਟ ਕੀਤਾ ਹੁੰਦਾ, ਪਤਾ ਨਹੀਂ ਪਤਾ ਨਹੀਂ ਛਿਲਕੇ 'ਚ ਹੀ ਇੰਨਾ ਰੰਗ ਨਿਕਲਦਾ। ਤੇ ਇੱਦਾਂ ਹੀ ਹੁਣ ਆਪਾਂ ਨੇ ਕਾਜੂ ਭੁੰਨ ਲੈਣੇ ਨੇ, ਇਹਨਾਂ ਨੂੰ ਬਹੁਤ ਘੱਟ ਟਾਈਮ ਲੱਗਦਾ ਭੁੱਜਣ ਨੂੰ। ਤੇ ਜੀ ਹੁਣ ਆਪਾਂ ਨੇ ਪਾ ਲਏ ਮਗਜ ਚਾਰੇ ਪ੍ਰਕਾਰ ਦੇ, ਇੱਕ ਮਿੰਟ 'ਚ ਹੀ ਹੋ ਜਾਂਦੇ ਨੇ। ਜਿਵੇਂ ਪੈਰ ਤੇ ਪਿਆ ਸੀਗਾ ਇਹਦੇ।
ਹੂੰ।
ਇੱਦਾਂ ਹੀ ਦਾਖਾਂ ਨੂੰ ਵੀ ਜੀ ਹਲਕਾ ਜਿਹਾ ਸੇਕ ਲਵਾਉਣਾ, ਥੋੜ੍ਹੀਆਂ ਪੋਲੀਆਂ ਜਿਹੀਆਂ ਹੋ ਜਾਣਗੀਆਂ। ਜੇ ਫਿਰ ਆਪਾਂ ਜ਼ਿਆਦਾ ਭੁੰਨ ਦਿੰਦੇ ਹਾਂ, ਬਹੁਤ ਜ਼ਿਆਦਾ ਚੀੜੀਆਂ ਹੋ ਜਾਂਦੀਆਂ ਨੇ। ਹੁਣ ਰਹਿ ਗਏ ਮੇਨ ਮਖਾਣੇ, ਜਿਨ੍ਹਾਂ ਨੇ ਸਾਰਾ ਘਿਓ ਚੂਸਣਾ ਹੁੰਦਾ। ਦੇਖ ਰਹੇ ਜੀ, ਫਿਰ ਉਹਨੇ ਸਾਰਾ ਘਿਓ ਪੀ ਲਿਆ, ਭਾਵੇਂ ਹੋਰ ਵੀ ਪਾ ਦੀ, ਉਹ ਵੀ ਪੀ ਜਾਣਾ ਇਹਨਾਂ ਨੇ।
ਹੂੰ।
ਤੇ ਇਹਨਾਂ ਨੂੰ ਆਪਾਂ ਠੰਡੇ ਹੋਣ ਲਈ ਇਹਦੇ ਵਿੱਚ ਪਾ ਦਿੰਦੇ ਹਾਂ, ਕਿਉਂਕਿ ਫਿਰ ਗ੍ਰਾਈਂਡ ਕਰਨੇ ਨੇ। ਜੇ ਗਰਮ ਕਰ ਲੈਂਦੇ ਤਾਂ ਮਿਕਸੀ ਜਦੇ ਹੀ ਉਹ ਟੁੱਟ ਜਾਂਦੀ ਹੈ ਵਿਚਾਲੇ। ਤੇ ਹੁਣ ਆਪਾਂ ਜੀ ਮਖਾਣੇ ਵੀ ਕੱਢ ਲੈਂਦੇ ਹਾਂ।
ਇਹਨਾਂ ਨੂੰ ਅੱਜ ਦੋਨਾਂ ਨੂੰ ਨਾ ਪੱਖਾ ਚਲਾ ਕੇ ਉੱਥੇ ਰੱਖਿਆ ਤਖਤ ਪੋਸ਼ ਤੇ, ਛੇਤੀ ਠੰਡੇ ਹੋ ਜਾਣਗੇ। ਠੀਕ ਜੀ, ਹੁਣ ਆਪਾਂ ਰੱਖਦੇ ਹਾਂ ਕੜਾਹੀ ਉੱਪਰ। ਕੁਛ ਘਿਓ ਆਪਾਂ ਨੇ ਇਹਦੇ ਵਿੱਚ ਪਾ ਲਿਆ ਗਾਂ ਵਾਲਾ, ਤੇ ਆਹ ਆਪਣਾ ਘਰ ਦਾ ਮੱਝ ਵਾਲਾ ਦੇਸੀ ਘਿਓ ਹੈ। ਬਾਕੀ ਫਿਰ ਦੇਖ ਕੇ ਪਾ ਲਾਂਗੇ, ਵੈਸੇ ਘੱਟ ਹੀ ਰੱਖਾਂਗੇ ਕਿਉਂਕਿ ਗਰਮੀ ਦੇ ਵਿੱਚ ਜ਼ਿਆਦਾ ਘਿਓ ਵਾਲੀ ਸਵਾਦ ਨਹੀਂ ਲੱਗਦੀ। ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਭੁੰਨਾਂਗੇ ਆਟਾ। ਆਟਾ ਭੁੰਨਣ ਨੂੰ ਟਾਈਮ ਲੱਗਦਾ, ਹਵਾ ਬਹੁਤ ਚੱਲਦੀ ਹੈ, ਅੱਗ ਬਾਹਰ ਨਿਕਲੀ ਜਾਂਦੀ ਹੈ ਚੁੱਲ੍ਹੇ 'ਚੋਂ, ਮੇਰੇ ਵੱਲ ਭੱਜ ਭੱਜ ਕੇ ਆਉਂਦੀ ਹੈ। ਤੇ ਵੀ ਆਟੇ ਨੇ ਬਿਲਕੁਲ ਆਪਣੇ ਨੇ ਘਿਓ ਛੱਡਤਾ, ਪਰ ਇਹਨੂੰ ਬਿਲਕੁਲ ਲਾਲ ਕਰਨਾ ਆਪਾਂ ਨੇ, ਨਹੀਂ ਫਿਰ ਬਾਅਦ ਚ ਪੰਜੀਰੀ ਚਿੱਟੀ ਚਿੱਟੀ ਜਿਹੀ ਰਹਿੰਦੀ ਹੈ, ਵਧੀਆ ਨਹੀਂ ਲੱਗਦੀ ਹੈਗੀ। ਜੇ ਤੁਹਾਡਾ ਆਟਾ ਵਧੀਆ ਭੁੰਨਿਆ ਹੋਇਆ ਤਾਂ ਤੁਹਾਡੀ ਪੰਜੀਰੀ ਪਰਫੈਕਟ ਆ। ਤੇ ਜੀ ਆਟਾ ਹੋ ਗਿਆ ਆਪਣਾ ਬਿਲਕੁਲ ਲਾਲ। ਇੱਥੇ ਹੀ ਹੁਣ ਆਪਾਂ ਆਹ ਜਿਹੜੇ ਚਨੇ ਭੁੱਜੇ ਹੋਏ ਗ੍ਰਾਈਂਡ ਕੀਤੇ ਸੀਗੇ, ਉਹਨਾਂ ਨੂੰ ਵੀ ਵਿੱਚ ਪਾ ਕੇ ਥੋੜ੍ਹਾ ਜਿਹਾ ਦੋ ਕੁ ਮਿੰਟ ਲਈ ਭੁੰਨ ਲੈਣਾ। ਭੁੱਜੇ ਤਾਂ ਵੈਸੇ ਹੁੰਦੇ ਨੇ ਇਹ, ਪਰ ਥੋੜ੍ਹੇ ਜਿਹੇ ਕਰੰਚੀ ਜਿਹੇ ਹੋ ਜਾਣਗੇ। ਤੇ ਜੀ ਇੱਥੇ ਆਪਾਂ ਇਹਦੇ ਵਿੱਚ ਥੋੜ੍ਹੀ ਖਸਖਸ ਪਾ ਦਾਂਗੇ ਕਿਉਂਕਿ ਥੋੜ੍ਹੀ ਜਿਹੀ ਭੁੱਜ ਜੂਗੀ, ਤੇ ਨਾਲ ਹੀ ਪਾ ਦਾਂਗੇ ਸੌਂਫ ਕਿਉਂਕਿ ਇਹ ਵੀ ਕੱਚੀ ਆ। ਨਾਲ ਹੀ ਪਾ ਦਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ। ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਸੇਕ ਲੱਗ ਜੂਗਾ ਸਾਰੀਆਂ ਚੀਜ਼ਾਂ ਨੂੰ। ਤੇ ਹੁਣ ਆਪਾਂ ਇਹਨੂੰ ਲਾ ਕੇ ਥੱਲੇ ਰੱਖਤਾ, ਉਨੀ ਦੇਰ ਤੱਕ ਆਪਾਂ ਆਪਣਾ ਸਮਾਨ ਗ੍ਰਾਈਂਡ ਕਰ ਲੈਂਦੇ ਹਾਂ। ਆਪਾਂ ਨੇ ਜੀ ਅੱਗ ਚੁੱਲ੍ਹੇ ਦੇ ਵਿੱਚੋਂ ਬਿਲਕੁਲ ਕੱਢਤੀ, ਤੇ ਇਹ ਆਪਾਂ ਨੇ ਜਿਹੜੇ ਫੁੱਲ ਮਖਾਣੇ ਲਏ ਸੀਗੇ, ਆਪਾਂ ਪਾਉਂਦੇ ਹੁੰਦੇ ਆ ਬਿਲਕੁਲ ਗ੍ਰਾਈਂਡ ਕਰਕੇ। ਹਰ ਕਿਸੇ ਦਾ ਆਪੋ ਆਪਣਾ ਟੇਸਟ ਹੁੰਦਾ, ਕਈ ਮੋਟੇ ਰੱਖਦੇ ਨੇ, ਤੇ ਮੈਂ ਸਾਰੀਆਂ ਚੀਜ਼ਾਂ ਬਿਲਕੁਲ ਆਟਾ ਬਣਾ ਕੇ ਫੇਰ ਹੀ ਪਾਉਂਦੀ ਆ। ਇਹ ਸੀਗੇ ਕਾਜੂ ਬਦਾਮ, ਇੱਕ ਹੋਰ ਭਰਿਆ ਪਿਆ। ਜਿੰਨਾ ਆਟਾ ਉਨਾ ਹੀ ਆਪਣਾ ਮਟੀਰੀਅਲ ਆ। ਤੇ ਹੁਣ ਇੱਥੇ ਆਪਾਂ ਪਾ ਦਾਂਗੇ ਜਿਹੜੀਆਂ ਦਾਖਾਂ ਕਰਕੇ ਰੱਖੀਆਂ ਸੀ, ਘਿਓ ਕਾਫੀ ਹੈ ਇਹਦੇ ਵਿੱਚ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਜਿਹੜੀ ਮਿਸ਼ਰੀ ਗ੍ਰਾਈਂਡ ਕਰਕੇ ਰੱਖੀ ਹੋਈ ਆ, ਤੇ ਥੋੜ੍ਹੀ ਪਾਵਾਂਗੇ ਸ਼ੱਕਰ। ਆਪਾਂ ਆਈਡੀਆ ਦੇ ਨਾਲ ਹੀ ਪਾ ਲੈਂਦੇ ਹੁੰਦੇ, ਆਪਾਂ ਨਾਪ ਤੋਲ ਕੇ ਕਦੇ ਕੋਈ ਚੀਜ਼ ਪਾਈ ਨਹੀਂ। ਤੁਸੀਂ ਥੋੜ੍ਹਾ ਦੇਖ ਲਓ, ਪਤਾ ਲੱਗ ਜਾਂਦਾ ਮਿੱਠੇ ਦਾ, ਜੇ ਘੱਟ ਲੱਗਦਾ ਤਾਂ ਹੋਰ ਪਾ ਲਓ। ਹੁਣ ਨਾ ਸਾਰੀਆਂ ਚੀਜ਼ਾਂ ਨੂੰ ਬਸ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਗਰਮੀਆਂ ਵਾਲੀ ਆਪਣੀ ਪੰਜੀਰੀ ਤਿਆਰ ਆ, ਕਿਉਂਕਿ ਆਪਾਂ ਇਹਦੇ ਵਿੱਚ ਜ਼ਿਆਦਾ ਗਰਮ ਚੀਜ਼ਾਂ ਨਹੀਂ ਪਾਈਆਂ ਹੈਗੀਆਂ ਜਿਹੜੀਆਂ ਸਰਦੀਆਂ 'ਚ ਪਾਉਂਦੇ ਆ।
ਕਿਉਂਕਿ ਇੱਦਾਂ ਹੁੰਦਾ ਜਿੱਦਾਂ ਕਿ ਮਖਾਣੇ ਨੇ ਸਰੀਰ ਨੂੰ ਫੁੱਲ ਐਨਰਜੀ ਦਿੰਦੇ ਨੇ, ਤਾਂ ਵੈਸੇ ਵੀ ਅਸੀਂ ਇਕੱਲੇ ਭੁੰਨ ਕੇ ਉੱਦਾਂ ਹੀ ਖਾਂਦੇ ਰਹੀਦਾ, ਪਰ ਜਿਹੜਾ ਇਹਦੇ ਵਿੱਚ ਨਜ਼ਾਰਾ ਪੈਂਦਾ ਉਹ ਗੱਲ ਹੀ ਅਲੱਗ ਹੁੰਦੀ ਆ। ਬਦਾਮ ਵੀ ਭਿਉਂ ਕੇ ਖਾ ਲਈਦੇ ਨੇ, ਪਰ ਹੁਣ ਜਿਨ੍ਹਾਂ ਨੂੰ ਪੰਜੀਰੀ ਵਗੈਰਾ ਖਾਣ ਦੀ ਆਦਤ ਪਈ ਹੁੰਦੀ ਹੈ ਸਵੇਰੇ, ਉਹ ਨਹੀਂ ਸਾਰ ਸਕਦੇ। ਰੱਖੀ ਆਪਾਂ ਨੇ ਖੁਸ਼ਕ ਇਸ ਲਈ ਆ ਕਿਉਂਕਿ ਗਰਮੀਆਂ ਬਹੁਤ ਜ਼ਿਆਦਾ, ਜਿੱਦਾਂ ਕਿ ਸਰਦੀ ਹੁੰਦੀ ਆ ਉਦੋਂ ਤਾਂ ਆਪਾਂ ਬਹੁਤ ਜ਼ਿਆਦਾ ਘਿਓ ਪਾ ਕੇ ਬਣਾਉਂਦੇ ਆ। ਜੇ ਤੁਸੀਂ ਇੱਥੇ ਪਾਉਣਾ ਚਾਹੁੰਦੇ ਹੋ, ਦੋ ਚਮਚ ਘਿਓ ਦੇ ਹੋਰ ਪਾ ਸਕਦੇ ਹੋ, ਤੇ ਇਹਦੇ ਨਾਲ ਥੋੜ੍ਹੀ ਜਿਹੀ ਹੋਰ ਜ਼ਿਆਦਾ ਗਿੱਲੀ ਜਿਹੀ ਹੋ ਜਾਂਦੀ ਆ। ਪਰ ਵੈਸੇ ਸਾਰੀਆਂ ਚੀਜ਼ਾਂ ਕਿਉਂਕਿ ਆਪਾਂ ਨੇ ਘਿਓ ਦੇ ਵਿੱਚ ਭੁੰਨੀਆਂ ਨੇ, ਇਸ ਕਰਕੇ ਫਿਰ ਸਾਰੀਆਂ ਦੇ ਵਿੱਚ ਘਿਓ ਹੈਗਾ ਹੀ ਆ ਤਕਰੀਬਨ। ਤੇ ਜੀ ਆਪਾਂ ਨੇ ਪੰਜੀਰੀ ਕੱਲ੍ਹ ਬਣਾ ਲਈ ਸੀਗੀ, ਫਿਰ ਸ਼ਾਮ ਨੂੰ ਖਾਣੀ ਨਹੀਂ ਸੀਗੀ, ਹੁਣ ਮਾਰਨਿੰਗ ਟਾਈਮ ਆ ਤੇ ਹੁਣ ਆਪਾਂ ਲੈਂਦੇ ਹਾਂ ਰਿਵਿਊ। ਮੈਂ ਤਾਂ ਵੈਸੇ ਖਾ ਕੇ ਦੇਖੀ ਸੀ, ਮੈਨੂੰ ਤਾਂ ਲੱਗੀ ਬਹੁਤ ਸਵਾਦ।
ਆਪਾਂ ਪੀ ਖਾਣ ਲੱਗੇ ਟੀ ਨਾਲ, ਟੀ ਨਾਲੇ ਖਾਂਦੇ, ਚਾਹ ਨਾਲੇ ਪੰਜੀਰੀ ਖਾਂਦੇ ਆ। ਵੈਸੇ ਜਿਹੜੀ ਪਹਿਲਾਂ ਪੰਜੀਰੀ ਸੀਗੀ ਬਹੁਤ ਸਵਾਦ ਸੀਗੀ।
ਉਹਦੇ 'ਚ ਸਮਾਨ ਸਰਦੀਆਂ ਵਾਲਾ ਸੀ।
ਜਦ ਮੁੱਕ ਗਈ ਉਹ, ਅੱਛਾ ਉਹ ਰਸਾਂ ਨੇ ਤਾਂ ਬੱਸ ਕਰਾਤੀ।
ਹੂੰ ਬੰਦੇ ਦੀ ਪੰਜੀਰੀ ਨਾਲ ਬੱਸ ਨਹੀਂ ਹੋਈ, ਪੌਣਾ ਸਾਲ ਹੋ ਗਿਆ। ਰਸ ਖਾਂਦੀ ਸਾਰ ਜਦ ਇਹ ਬੱਸ ਹੋ ਗਈ ਤੁਹਾਡੀ।
ਹਾਂ ਹੂੰ ਫਿਰ ਮੈਂ ਕਿਹਾ
ਪੰਜੀਰੀ ਚੰਗੀ ਮੂੰਹ ਲੱਗੀ ਆ ਤੁਹਾਡੇ, ਬਹੁਤ ਗਲਤ ਗੱਲ ਐ ਇੰਨੀ ਪੰਜੀਰੀ ਖਾਣੀ, ਫਿਰ ਕਹਿ ਦਿੰਦੇ ਮੇਰਾ ਢਿੱਡ ਪਤਾ ਨਹੀਂ ਦਰਸ਼ਨ ਕਿਵੇਂ ਵਧੀ ਜਾਂਦਾ।
ਫਿਰ ਮੈਂ ਕਿਹਾ ਵੀ ਕੱਲ ਵੀ ਔਖਾ ਰਸਾਂ ਦਾ ਪੰਜੀਰੀ ਬਣਾ, ਸ਼ਾਬਾਸ਼ ਏ ਤੇਰੇ ਤਾਂ ਜਦੀ ਬਣਾਤੀ।
ਹੂੰ
ਪੰਜੀਰੀ ਤਾਂ ਐਂ ਬਣਾਈ ਚੁੱਲ੍ਹੇ ਤੇ ਲੱਤਾਂ ਬਾਹਾਂ ਮੇਰੀਆਂ ਦੁਖਦੀਆਂ, ਬਾਹਾਂ ਦੁਖਣ ਲੱਗ।
ਤੁਹਾਡੀਆਂ ਪਤਾ ਨਹੀਂ ਕਾਹਦੇ ਨਾਲ ਦੁਖਦੀਆਂ ਨੇ, ਵਿਹਲੇ ਕੱਲ੍ਹ ਫਿਰੀ ਗਏ ਹੋ।
ਉਹ ਨਾ ਵੀ ਤੇਰਾ ਦੁੱਖ ਤਾਂ ਮੈਂ ਵੰਡਾ ਲੈਣਾ।
ਹੂੰ ਝੂਠ ਘੱਟ ਬੋਲਿਆ ਕਰੋ, ਉਹ ਤਾਂ ਮੈਨੂੰ ਤਕਲੀਫ ਆ ਪਤਾ ਸਾਰੀ ਰਾਤ ਕਿਵੇਂ ਨਿਕਲੀ ਆ ਰਾਤ। ਗਰਮੀ ਦੇ ਵਿੱਚ ਇਹੋ ਜਿਹੇ ਕੰਮ ਕਰਨੇ ਬਹੁਤ ਔਖੇ ਨੇ, ਛੋਟੀ ਮੋਟੀ ਚੀਜ਼ ਬਣਾ ਕੇ ਖਾਣੀ ਉਹ ਸੌਖੀ ਹੁੰਦੀ ਆ, ਇਹਦਾ ਪ੍ਰੋਸੀਜਰ ਲੰਬਾ ਹੁੰਦਾ, ਫਿਰ ਸਾਰੀਆਂ ਚੀਜ਼ਾਂ ਭੁੰਨਣੀਆਂ, ਇਹ ਕਰੋ ਵੋਹ ਕਰੋ। ਇੰਨਾ ਸ਼ੁਕਰ ਅਸੀਂ ਬਾਹਰ ਬਣਾ ਲਈ ਹਵਾ ਦੇ ਵਿੱਚ, ਅੰਦਰ ਤਾਂ ਬਹੁਤ ਗਰਮੀ ਸੀ।
ਵਾਹ ਵੀ ਵਾਹ, ਪਹਿਲੇ ਚਮਚੇ 'ਚ ਹੀ ਦਾਖ ਆ ਗਈ, ਨਜ਼ਾਰਾ ਆ ਗਿਆ।
ਹੂੰ।
ਪਹਿਲੇ ਚਮਚੇ 'ਚ ਦਾਖ ਆ ਗਈ, ਨਜ਼ਾਰਾ ਆ ਗਿਆ। ਤੁਸੀਂ ਵੀ ਬਣਾ ਕੇ ਖਾਓ।
ਚਲ ਤੁਸੀਂ ਹੁਣ ਆਪਣੀ ਖਾਓ ਆਰਾਮ ਨਾਲ ਪੰਜੀਰੀ।
ਹੂੰ ਇਹਦਾ ਹਾਂ, ਇਹ ਜੇ ਖਰਾਬ ਹੋਣ ਦਾ ਅੰਦੇਸ਼ਾ ਹੋਵੇ ਇਹਨੂੰ ਫਰਿੱਜ 'ਚ ਰੱਖ ਦੇ।
ਬਸ ਥੋੜ੍ਹੀ ਥੋੜ੍ਹੀ ਕੱਢੀ ਆ ਬਾਹਰ, ਛੋਟੇ ਡੱਬੇ 'ਚ ਬਾਹਰ ਰੱਖ ਲਈ, ਬੜੇ ਡੱਬੇ 'ਚ ਪਾ ਕੇ ਉੱਧਰਲੀ ਫਰਿੱਜ 'ਚ ਰੱਖਿਆ ਆਂਦੀ।
ਹਾਂ,
ਤੁਸੀਂ ਮੈਨੂੰ ਉਹ ਸਮਝਦੇ ਹੋ?
ਮੈਂ ਤਾਂ ਕਿਹਾ ਕਿਤੇ ਮੈਂ ਹੀ ਸਿਆਣਾ।
ਬਾਹਲੇ ਸਿਆਣੇ ਵੱਡੇ।
ਹੈਂ ਹਾਂ ਹਾਂ।
ਅਤੇ ਚਲੋ ਜੀ, ਬਾਕੀ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ।
ਲਓ ਜੀ, ਆਪਾਂ ਹੀ ਪੰਜੀਰੀ ਨਾਲ ਪੰਜੀਰੀ ਨਾਲ ਚਾਹ ਦਾ ਆਨੰਦ ਲੈਂਦੇ ਆ। ਇੱਥੇ ਹੀ ਵੀਡੀਓ the and ਕਰਦੇ ਆ।
ਕਰਦੇ ਹਾਂ ਆਪਾਂ ਆਪਣੀ video the ਐਂਡ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।